क्या नाम है आपका?
लीना भाटिया।
आप ब्लड डोनेशन कैंप में आए हो, क्या संदेश देना चाहोगे आज के युवा को?
देखकर बहुत अच्छा लगा मुझे, ब्लड डोनेट दे रहे जो नौजवान है, बहुत अच्छी बात है ये, जो आने वाली पीढ़ी के लिए बहुत अच्छी है। और जो ये ब्लड डोनेट कर रहे हैं वो ब्लड जो ज़रूरतमंद लोगों के लिए पहुंचाया जाएगा, ये बहुत अच्छी बात है।
ਵਧਵਾ ਜੀ, ਅੱਜ ਜਿਹੜਾ ਕੈਂਪ ਲਾਇਆ ਜਾ ਰਿਹਾ ਹੈ, ਇਸ ਨੌਜਵਾਨਾਂ ਨੂੰ ਤੁਸੀਂ ਇਸ ਕੈਂਪ ਲੈ ਕੇ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਨੌਜਵਾਨਾਂ ਨੂੰ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਨ- ਅੱਜ ਦੀ ਨਵੀਂ ਪੀੜ੍ਹੀ ਇਸ ਯੁੱਗ ਦੇ ਵਿੱਚ ਯਾਨੀ ਨਸ਼ੇ ਪੱਤਿਆਂ ਨੂੰ ਛੱਡ ਕੇ ਇਸ ਕੈਂਪ ਵੱਲ ਖੂਨਦਾਨ ਕਰਨ ਅਤੇ ਹੋਰ ਮਿੱਤਰ ਪਿਆਰੇ ਅਤੇ ਦੋਸਤਾਂ ਨੂੰ ਨਾਲ ਲੈ ਕੇ ਇਸ ਕੈਂਪ ਦੇ ਵਿੱਚ ਲਿਆਉਣ ਅਤੇ ਵੱਧ ਚੜ੍ਹ ਕੇ ਖੂਨਦਾਨ ਕਰਨ।
ਆਮ ਬੰਦੇ ਨੂੰ ਜਿਹੜਾ ਖੂਨਦਾਨ ਕਰਦਾ ਹੈ, ਉਹਨੂੰ ਉਸ ਖੂਨਦਾਨ ਕਰਨ ਦਾ ਕੀ ਫਾਇਦਾ ਹੁੰਦਾ?
ਉਹਨੂੰ ਇਹ ਫਾਇਦਾ ਕਿ ਉਹਦੇ ਸਰੀਰ ਦੀਆਂ ਜੋ ਬਿਮਾਰੀਆਂ ਹੁੰਦੀਆਂ ਨੇ, ਇੱਕ ਤਾਂ ਪਤਾ ਲੱਗ ਜਾਂਦਾ ਹੈ, ਉਹਦਾ ਟੈਸਟ ਹੁੰਦਾ ਹੈ, ਜਿਹੜੀ ਉਹ ਕਿਸੇ ਕਿਸਮ ਦੀ ਬਿਮਾਰੀ ਹੁੰਦੀ ਹੈ ਉਹਨੂੰ ਸੰਦੇਸ਼ ਦਿੱਤਾ ਜਾਂਦਾ ਹੈ।
ਹਾਂਜੀ ਹੰਸ ਜੀ, ਅੱਜ ਜਿਹੜਾ ਕੈਂਪ ਲਾਇਆ ਜਾ ਰਿਹਾ, ਕਿਹਦੀ ਯਾਦ ਲਾਇਆ ਜਾ ਰਿਹਾ ਕੈਂਪ?
ਨੇਤਾ ਜੀ ਸੁਭਾਸ਼ ਚੰਦਰ ਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ। ਹਰ ਸਾਲ ਹੀ ਲਗਾਇਆ ਜਾਂਦਾ ਉਹਨਾਂ ਦੀ ਜਨਮ ਦਿਨ 'ਤੇ ਯਾਦ ਵਿੱਚ, ਅਤੇ ਪਿਛਲੇ ਇੱਕੀ ਸਾਲਾਂ ਤੋਂ ਮਹਾਂਵੀਰ ਕ੍ਰਾਂਤੀ ਸੇਵਾ ਸੰਘ ਵੱਲੋਂ ਇਹ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਹੀ ਖੂਨਦਾਨ ਕੈਂਪ ਲਾਇਆ ਜਾਂਦਾ ਹੈ, ਜਿਹਦੇ ਵਿੱਚ ਬੱਤੀ ਦੀ ਟੀਮ, ਬੱਤੀ ਹੋਸਪਿਟਲ ਦੀ ਟੀਮ ਆ ਕੇ ਡੋਨਰ ਦਾ ਬਲੱਡ ਲੈਂਦੇ ਨੇ ਅਤੇ ਬਹੁਤ ਅੱਛਾ ਚੱਲ ਰਿਹਾ, ਸਭ ਦੇ ਸਹਿਯੋਗ ਨਾਲ ਹੀ ਚੱਲ ਰਿਹਾ।
ਅੱਜ ਦੇ ਨੌਜਵਾਨਾਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਇਹ ਦਿਆਂਗੇ ਵੀ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਸੇਵਾ ਵਾਲੇ ਪਾਸੇ ਲੱਗੋ, ਨਸ਼ਿਆਂ ਤੋਂ ਦੂਰ ਰਹੋ, ਠੀਕ ਹੈ। ਇੱਕ ਤੁਹਾਡਾ ਖੂਨਦਾਨ ਕਈਆਂ ਦੀ ਜਾਨ ਬਚਾਉਂਦਾ ਹੈ। ਆਪ ਵੀ ਸੇਵਾਦਾਰੀ ਬਣੋ ਅਤੇ ਹੋਰਾਂ ਨੂੰ ਵੀ ਸੇਵਾਦਾਰੀ ਬਣਾਉਣ ਦਾ।
ਸੰਘ ਇੱਕੀਵਾਂ ਖੂਨਦਾਨ ਕੈਂਪ ਲਗਾ ਰਿਹਾ ਜੀ, ਜਿਸ ਦੇ ਵਿੱਚ ਦੁਰਗਾ ਮੰਦਿਰ ਦਾ ਸਹਿਯੋਗ, ਸਾਡੀ ਟੀਮ ਦਾ ਸਹਿਯੋਗ, ਆਮ ਪਬਲਿਕ ਦੇ ਸਹਿਯੋਗ ਨਾਲ ਹੀ ਹਰ ਸਾਲ ਹਰ ਸਾਲ ਅਸੀਂ ਇਹ ਨੇਤਾ ਜੀ ਸੁਭਾਸ਼ ਚੰਦਰ ਦੀ ਯਾਦ 'ਚ ਕੈਂਪ ਲਾਇਆ ਜਾਂਦਾ ਜੀ।
ਇਹ ਇਹ ਜਿਹੜਾ ਕੈਂਪ ਕਿਸ ਦੀ ਯਾਦ ਲਾਇਆ ਜਾਂਦਾ? ਹੁਣ ਤੱਕ ਕਿੰਨੇ ਜਿਹੜੇ ਰਕਤਦਾਨੀ ਰਕਤਦਾਨ ਕਰ ਚੁੱਕੇ ਨੇ ਇਹਨਾਂ ਕੈਂਪਾਂ ਦੇ ਵਿੱਚ?
ਸਾਡੇ ਕੈਂਪ ਤੇ ਅੱਜ ਦੇ ਵਿੱਚ ਮੇਰੇ ਸਾਨੂੰ ਪੈਂਹਠ ਤਾਂ ਹੋ ਚੁੱਕੇ ਆ ਜੀ, ਇੱਕ ਸੌ ਇੱਕ ਤੋਂ ਉੱਪਰ ਹੀ ਜਾਏਗਾ ਬਲੱਡ ਜੋ ਅੱਜ ਇਕੱਠਾ ਕਰਾਂਗੇ ਅਸੀਂ।
ਟੋਟਲ ਇੱਕੀ ਕੇ ਜਿਹੜੇ ਤੁਸੀਂ ਕੈਂਪ ਇੰਨੇ ਲਾ ਚੁੱਕੇ ਹੋ, ਉਹਨਾਂ ਦੇ ਕਿੰਨੇ ਰਕਤਦਾਨੀ ਰਕਤਦਾਨ ਕਰ ਟੋਟਲ?
ਜੀ। ਟੋਟਲ ਇਹ ਦੇਖ ਲਓ ਜੀ, ਇੱਕੀ ਗੁਣਾ ਸੌ ਨੂੰ ਲਾ ਕੇ ਚੱਲੀਏ, ਵੈਸੇ ਇੱਕ ਸੌ ਇਕਵੰਜਾ ਵੀ ਹੋਇਆ, ਇੱਕ ਸੌ ਇਕਿਆਸੀ ਵੀ ਹੋਇਆ ਸਾਡਾ ਖੂਨਦਾਨ ਕੈਂਪ।
ਯਾਨੀ ਕਿ ਪੱਚੀ ਸੌ ਤੋਂ ਉੱਪਰ ਯਾਨੀ ਕਿ ਰਕਤਦਾਨੀ ਤਾਂ ਰਕਤਦਾਨ ਕਰ ਚੁੱਕੇ ਆ।
ਜੀ ਹਾਂਜੀ ਹਾਂਜੀ, ਇਹ ਸਾਰਾ ਰਾਜਪੁਰੇ ਦੇ ਸਮਾਜ ਦੇ ਸਹਿਯੋਗ ਨਾਲ ਔਰ ਦੁਰਗਾ ਮੰਦਿਰ ਦੇ ਸਹਿਯੋਗ ਨਾਲ, ਆਪਣੀ ਟੀਮ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਕੰਮ ਸਾਰਾ ਚੱਲਦਾ ਰਹਿੰਦਾ ਜੀ।
ਇਹ ਕਿੰਨੀ ਤੋਂ ਕਿੰਨੀ ਉਮਰ ਦਾ ਵਿਅਕਤੀ ਬਲੱਡ ਦਾਨ ਕਰ ਸਕਦਾ?
ਅਠਾਰਾਂ ਅਠਾਰਾਂ ਸਾਲ ਤੋਂ ਲੈ ਕੇ ਪਚਵੰਜਾ ਸਾਲ ਦੀ ਉਮਰ ਤੱਕ ਡਾਕਟਰ ਜੀ ਆ ਜੋ ਬਲੱਡ ਲੈਂਦੇ ਆ ਇੱਥੇ ਬੈਠੇ।
ਅਠਾਰਾਂ ਸਾਲ ਦੇ।
ਆਮ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਸਾਡੇ ਤੋਂ ਵੱਧ ਤੋਂ ਵੱਧ ਸਾਡਾ ਸਾਥ ਦੇਣ ਔਰ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਕੰਮ ਅੱਗੇ ਵਧਾਉਣ।